ਵੀਡੀਓ ਵਾਇਰਲ ਹੋਈ ਹੈ ਜੀ ਗੁਰਤੇਜ ਦੀ, ਜੰਡਾਂ ਵਾਲੇ ਤੋਂ ਦੋਧੀ ਦੀ। ਅੱਜ ਮੈਂ ਜੰਡਾਂ ਵਾਲੇ ਪਿੰਡ ਬੈਠਾ ਜੀ ਆਇਆ। ਇੱਕ ਤਾਂ ਮੈਂ ਵੀਰ ਨੂੰ ਉਹਨੂੰ ਪੁੱਛੂੰਗਾ ਵੀ ਕਬੂਤਰੀ ਉਹ ਆਈ ਉਹਦੇ ਕੋਲੇ ਰਾਜਨ ਵਾਲੀ ਕਿੱਥੋਂ ਸੀ? ਮੈਂ ਜੰਡਾਂ ਵਾਲੇ ਛੱਡੀ ਸੀ ਅਸੀਂ ਦੋਨੇ ਭਾਈਆਂ ਨੇ, ਕਿਉਂਕਿ ਜੰਡਾਂ ਵਾਲੇ ਮੈਂ ਕਾਫੀ ਵਾਰ ਜਿੱਤਿਆ। ਅੱਜ ਜੰਡਾਂ ਵਾਲੇ ਜਿਹੜੇ ਬੰਦੇ ਮੇਨ ਛਡਾਉਂਦੇ ਨੇ, ਵਕੀਲ ਵੱਡਾ ਬਾਈ ਕੀਤ, ਦੱਸਿਓ ਬਾਈ ਜੀ ਕਬੂਤਰੀ ਕਿਵੇਂ ਸੀ ਉਹ?
ਉਹ ਬਾਈ ਜੀ ਕਬੂਤਰੀ ਸਾਡੇ ਪਿੰਡ ਛੱਡੀ ਸੀ ਦਵਿੰਦਰ ਤੇ ਨੱਥੇ ਨੇ। ਇਹਨਾਂ ਨੇ ਬਾਜੀ ਛੱਡੀ ਸੀ, ਉਹ ਬਾਜੀ ਜਿੱਤ ਕੇ ਕਬੂਤਰੀ ਬਾਹਰ ਡਿੱਗ ਪਈ ਸੀ। ਬਾਹਰੋਂ ਕਬੂਤਰੀ ਸਾਡੇ ਪਿੰਡੋਂ ਮੁੰਡਾ ਸੀ, ਉਹ ਬਾਹਰ ਉੱਠ ਗਿਆ ਸੀ, ਉਹਨੇ ਚੱਕ ਲਈ ਸੀ। ਉਹਨੇ ਦਿੱਤੀ ਸਾਡੇ ਪੰਡਤ ਬਾਂਸੇ ਨੂੰ। ਬਾਂਸੇ ਨੂੰ ਕਬੂਤਰੀ ਦਿੱਤੀ ਤੇ ਬਾਂਸੇ ਨੇ ਉਹ ਕਬੂਤਰੀ ਦੇ ਬੱਚੇ ਕਢਾ ਲਏ ਸੀ। ਮਹਾਰਾਜ ਵਾਲੇ ਬਾਂਸੇ ਤੋਂ ਕਬੂਤਰ ਲਿਆਂਦਾ ਸੀ ਬਿਸਕੀ ਨੇ। ਉਦੋਂ ਬਾਅਦ ਉਹ ਕਬੂਤਰੀ ਤੇਜ ਨੇ ਲੈ ਲਈ ਸੀ ਦੋਧੀ ਨੇ। ਤੇ ਬਾਈ ਉਹ ਕਬੂਤਰੀ ਸੀਗੀ ਦਵਿੰਦਰ ਦੀ ਤੇ ਨੱਥੇ ਦੀ, ਇਹਨਾਂ ਦੀ ਕਬੂਤਰੀ ਸੀ। ਇਹਨਾਂ ਨੇ ਬਾਜੀ ਛੱਡੀ ਸੀ। ਸਾਨੂੰ ਨਹੀਂ ਪਤਾ ਵੀ ਉਹ ਗਾਂਹ ਕਬੂਤਰੀ ਰਾਜਨ ਦੀ ਸੀ ਜਾਂ ਕਿਹਦੀ ਸੀ, ਉਹ ਇਹਨਾਂ ਨੂੰ ਪਤਾ ਹੈ, ਦਵਿੰਦਰ ਨੂੰ ਤੇ ਨੱਥੇ ਨੂੰ ਪਤਾ ਵੀ ਰਾਜਨ ਦੀ ਸੀ ਜਾਂ ਕਿਹਦੀ ਸੀ। ਬਾਕੀ ਇਹ ਮਲਕੀਤ ਵੀ ਸਾਡਾ ਨਾਲ ਇਕੱਠੀ ਬਾਜੀ ਛਡਾਉਂਦੇ ਹੁੰਦੇ ਸੀਗੇ ਤੇ ਇਹਨਾਂ ਨੂੰ ਵੀ ਪਤਾ ਹੀ ਹੈ।
ਤੇ ਉਹ ਕਬੂਤਰੀ ਰਾਜਨ ਦੇ ਘਰੋਂ ਹੀ ਲਿਆ ਕੇ ਛੱਡਦੇ ਹੁੰਦੇ ਸੀ ਅਸੀਂ, ਕਿਉਂਕਿ ਅਸੀਂ ਰਾਜਨ ਦੇ ਚੇਲੇ ਆ। ਕਿਉਂਕਿ ਰਾਜਨ ਦੇ ਘਰ ਵਾਲੀ ਹਲੇ ਬਾਹਲੇ ਵੀਰਾਂ ਨੂੰ ਪਤਾ ਨਹੀਂ, ਬਹੁਤ ਬਿਮਾਰ ਰਹੀ ਹੈ। 3 ਮਹੀਨੇ ਬਠਿੰਡੇ ਇਲਾਜ ਕਰਾਇਆ। ਨਿੰਗ ਨੂੰ ਪੁੱਛ ਲਿਓ, ਬਾਈ ਧੀਰਾ ਲੱਲੂਆਣੇ ਵਾਲਾ ਸਰਪੰਚ ਹੈ, ਉਹਨਾਂ ਨੂੰ ਪੁੱਛ ਲਿਓ। ਹਲੇ ਕਈ ਇੰਟਰਵਿਊ ਹੋਈਆਂ, ਉਹਨਾਂ ਵਿੱਚ ਸਾਡਾ ਜ਼ਿਕਰ ਵੀ ਨਹੀਂ ਹੋਇਆ, ਸਾਨੂੰ ਕੋਈ ਨਹੀਂ। ਤੇ ਉਹ ਕਿੰਨੀ ਬਿਮਾਰ ਰਹੀ ਆ ਉਹ ਨਹੀਂ ਪਤਾ। ਉਡਾਉਂਦੀ ਸਾਂਭਦੀ ਕਬੂਤਰ ਰਾਜਨ ਦੇ ਘਰ ਵਾਲੀ ਸੀ, ਸਾਰਿਆਂ ਨੂੰ ਇਹ ਪਤਾ ਹੈ। ਠੀਕ ਆ, ਉਹ ਕਬੂਤਰੀ ਦਾ ਟੌਪਿਕ ਚੱਲ ਰਿਹਾ ਸੀ ਵੀਰ। ਕੁਛ ਵੀਰ ਅਨਸਰ ਕੁਛ ਆਪਦਾ ਆਰਬੀ ਵਧਾਉਣ ਲਈ ਜਾਂ ਹੋਰ ਲਈ ਨਾਮ ਵਧਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਇਹਦਾ ਵੀ ਰਿਜ਼ਲਟ ਵੀ ਅੱਛਾ ਨਹੀਂ ਹੈ। ਵੀਰ ਬਣ ਕੇ ਖੇਡ ਨੂੰ ਖੇਡ ਰੱਖੋ, ਉਹਨੂੰ ਉਹ ਕਰੋ। ਮੈਂ ਤੇਜ ਨੂੰ ਦੁਬਾਰਾ ਫਿਰ ਪੁੱਛੂੰਗਾ ਵੀ ਕਬੂਤਰੀ ਉਹ ਦੱਸੇ ਵੀ ਕਿੱਥੋਂ ਮਿਲੀ ਸੀ। ਫਿਰ ਉਹ ਕਹਿੰਦਾ ਜੀ ਮੈਂ ਮਿਲਿਆ ਸੀ ਚੱਠੇ ਰਾਹੀਂ। ਚੱਠੇ ਦਾ ਨੰਬਰ ਵੀ ਲੈ ਲੈਣ ਤੇ ਚੱਠੇ ਨੂੰ ਪੁੱਛੋ ਵੀ ਉਹ ਰਾਜਨ ਕੋਲੇ ਕਿਵੇਂ ਮਿਲਿਆ। ਤੁਹਾਨੂੰ ਉਹ ਦੱਸੂਗਾ ਵੀ ਕਿਹਦੇ ਰਾਹੀਂ ਰਾਜਨ ਨੂੰ ਮਿਲਿਆ ਉਹ। ਉਹ ਵੀ ਸਾਡੇ ਰਾਹੀਂ, ਸਾਡੇ ਘਰ ਦੇ ਨੇੜੇ ਰਹਿੰਦਾ ਬਠਿੰਡੇ, ਉਹਦੇ ਰਾਹੀਂ ਮਿਲਿਆ। ਬਾਈ ਜੀ ਕੀ ਜੀ ਦੱਸਿਓ ਕਬੂਤਰੀ ਬਾਰੇ।
ਬਾਈ ਜੀ, ਇਹ ਕਬੂਤਰੀ ਨੱਥੇ ਨੇ ਤੇ ਮਾਸਟਰ ਜੀ ਨੇ ਇਹਨੂੰ ਛੱਡੀ ਸੀ। ਇੱਥੇ ਕਈ ਵਾਰ ਬਾਜ਼ੀਆਂ ਇੱਥੋਂ ਜਿੱਤ ਕੇ ਗਏ ਐ। ਉਹ ਕਬੂਤਰੀ ਜਿੱਤ ਕੇ ਰਾਤ ਨੂੰ 7:30, 7:45 ਵਜੇ ਡਿੱਗ ਪਈ। ਉਹ ਸਾਡੇ ਪਿੰਡ ਦੇ ਮੁੰਡੇ ਨੇ ਚੱਕ ਲਈ। ਉਹ ਤੋਂ ਬਾਅਦ ਪੰਡਤ ਲੈ ਗਏ। ਪੰਡਤਾਂ ਨੇ ਕੋਈ ਪੰਜ ਸੱਤ ਬੱਚੇ ਕਢਾਏ। ਉਹ ਤੋਂ ਬਾਅਦ ਫਿਰ ਤੜਕੇ ਆਥਣੇ ਜਾ ਕੇ ਉਹਨਾਂ ਦੇ ਘਰੋਂ ਇਹ ਮਿੰਨਤ ਕਰਨ ਲੱਗ ਗਿਆ। ਮੁੜ ਕੇ ਇਹਨੇ ਲਿਆ ਕੇ ਤੇ ਬੱਚੇ ਕਢਾ ਲਏ ਤੇ ਕਬੂਤਰੀ ਨੱਥੇ ਕੀ ਆ।
ਬਾਈ ਆਪਾਂ ਤਾਂ ਇਹੀ ਗੱਲ ਕਹਿੰਦੇ ਆ ਵੀਰੋ, NRIਓ ਨਾ ਫਸੋ। ਜੇ ਕੋਈ ਬਾਹਲਾ ਹੀ ਲੋੜਵੰਦ ਕਦੇ ਹੋਊਗਾ, ਕਦੇ ਐ ਨਹੀਂ ਵੀ ਮੈਂ ਹਰੇਕ ਨੂੰ ਦੇ ਦੂੰਗਾ, ਕੋਈ ਨਹੀਂ, ਕਦੇ ਲੋੜ ਪੈਂਦੀ ਹੈ ਕਦੇ, ਐ ਨਹੀਂ ਵੀ ਮੈਂ ਕਦੇ ਕਹਿੰਦਾ ਤੁਸੀਂ ਵੀਡੀਓ 'ਚ ਕਿਹਾ ਸੀਗਾ, ਕਦੇ ਮਿਲਾਂਗੇ। ਮੇਰਾ ਨੰਬਰ ਹੈਗਾ ਜੀ 98550 90090, 9855090090। ਉਹ ਅੱਜ ਕਬੂਤਰੀ ਦੱਸਦਾ ਵੀਰੋ, ਝਾਕਿਆਂ 'ਚ ਨਾ ਫਸੋ, ਉਹ ਕਬੂਤਰੀ ਖਤਮ ਹੋ ਚੁੱਕੀ ਹੈ। ਉਹ ਸਿਰਫ ਕੁਝ ਲੋਕ ਅਨਸਰ ਹੈ ਜਿਹੜੇ ਉਹ ਉਹਨੂੰ ਚੱਕ ਰਹੇ ਆ ਕਿ ਵੀ ਕਬੂਤਰਾਂ ਦੀ ਖੇਡ ਨਾ ਖਰਾਬ ਕਰਨ। ਬਈ ਉਹਨਾਂ ਕੋਲ ਕੁਛ ਨਹੀਂ, ਪੈਸੇ ਪੂਸੇ ਵਾਲੇ ਖਰੀਦਣ ਖਰੂਦਣ ਚ ਨਾ ਵੜਨ ਕੋਈ, ਕਿਉਂਕਿ ਉਹਦੇ ਮਾਂ ਪਿਓ ਵੀ ਮੇਰੇ ਕੋਲੇ ਬੈਠੇ ਆ। ਮੈਂ ਫੇਸਬੁੱਕ ਤੇ ਲਾਈਵ ਹੋਇਆ ਮੈਂ, ਤੁਸੀਂ ਉਹ ਦੇਖ ਸਕਦੇ ਹੋ। ਠੀਕ ਹੈ, ਬੰਦ ਕਰ। ਓਕੇ ਡੀਅਰ, thank you, ਸਤਿ ਸ਼੍ਰੀ ਅਕਾਲ ਵੀਰ।